ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀ ਨਾ ਉਚਰੀ। ਦ੍ਰਿਸ਼ ਹੈ ਚਾਂਦਨੀ ਚੌਂਕ ਦਾ, ਜਿੱਥੇ ਇੱਕ ਪਾਸੇ ਜਲਾਲੂਦੀਨ ਆਪਣੀ ਤਲਵਾਰ ਨੂੰ ਧਾਰ ਲਗਾ ਰਿਹਾ ਹੈ ਤੇ ਦੂਜੇ ਪਾਸੇ ਸ਼ਾਂਤ ਚਿੱਤ ਅਡੋਲ ਅਵਸਥਾ ਵਿੱਚ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਬੰਦਗੀ ਦੇ ਵਿੱਚ ਲੀਨ ਨੇ। ਜਲਾਲੂਦੀਨ ਨੂੰ ਲੱਗਦਾ ਸੀ ਕਿ ਮੈਂ ਤਲਵਾਰ ਨੂੰ ਗੁਰੂ ਸਾਹਿਬ ਦੇ ਸਾਹਮਣੇ ਧਾਰ ਲਗਾਵਾਂਗਾ ਤੇ ਗੁਰੂ ਸਾਹਿਬ ਡਰ ਕੇ ਈਣ ਮੰਨ ਲੈਣਗੇ, ਪਰ ਗੁਰੂ ਪਾਤਸ਼ਾਹ ਦਾ ਉਸ ਨੂੰ ਇੱਕ ਜਵਾਬ ਸੀ, ਜਿਹੜਾ ਕਿ ਗਿਆਨੀ ਪਿੰਦਰਪਾਲ ਸਿੰਘ ਨੇ ਬੜਾ ਬਾਖੂਬੀ ਬਿਆਨਿਆ, ਬੜਾ ਬਾਖੂਬੀ ਲਿਖਿਆ। ਗੁਰੂ ਸਾਹਿਬ ਫਰਮਾਉਂਦੇ ਨੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬਾ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੇਂਗਾ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਔਰੰਗਜ਼ੇਬ ਨੇ ਜਬਰੀ ਧਰਮ ਪਰਿਵਰਤਨ ਕਰਾਉਣ ਦਾ ਹੁਕਮ ਦੇ ਦਿੱਤਾ ਸੀ। ਇਸ ਤੋਂ ਸਤਾਏ ਕਸ਼ਮੀਰੀ ਪੰਡਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਸ ਫਰਿਆਦੀ ਬਣ ਕੇ ਆਏ। ਗੁਰੂ ਸਾਹਿਬ ਨੇ ਵੀ ਅੱਗੋਂ ਕਿਹਾ ਕਿ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਗੁਰੂ ਜੀ ਇਸਲਾਮ ਕਬੂਲ ਕਰਦੇ ਨੇ ਤਾਂ ਅਸੀਂ ਵੀ ਦੀਨ ਕਬੂਲ ਕਰ ਲਵਾਂਗੇ। ਤੇ ਇਸ ਤੋਂ ਬਾਅਦ ਗੁਰੂ ਸਾਹਿਬ ਆਪਣੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਸਮੇਤ ਗ੍ਰਿਫਤਾਰੀ ਦੇਣ ਦਿੱਲੀ ਗਏ। ਗੁਰੂ ਸਾਹਿਬ ਦੇ ਅੱਗੇ ਕਾਜੀ ਨੇ ਤਿੰਨ ਸੁਝਾਅ ਰੱਖੇ ਕਿ ਜਾਂ ਤਾਂ ਦੀਨ ਕਬੂਲ ਕਰੋ, ਜਾਂ ਕਰਾਮਾਤ ਵਿਖਾਓ ਤੇ ਜਾਂ ਫਿਰ ਮਰਨਾ ਪ੍ਰਵਾਨ ਕਰ ਲਓ। ਗੁਰੂ ਸਾਹਿਬ ਨੇ ਕਿਹਾ ਕਿ ਧਰਮ ਤਿਆਗਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਤੇ ਕਰਾਮਾਤ ਕਹਿਰ ਦਾ ਦੂਜਾ ਨਾਮ ਹੈ ਤੇ ਵਾਹਿਗੁਰੂ ਦੇ ਪਿਆਰੇ ਇਹ ਕਹਿਰ ਨਹੀਂ ਕਰਿਆ ਕਰਦੇ। ਸਾਨੂੰ ਇਹ ਦੋਵੇਂ ਗੱਲਾਂ ਪ੍ਰਵਾਨ ਨਹੀਂ, ਭਾਵੇਂ ਇੱਕ ਵਾਰ ਕਹੋ ਤੇ ਚਾਹੇ 100 ਵਾਰ, ਪਰ ਤੀਸਰਾ ਸੁਝਾਅ ਸ਼ਹੀਦੀ ਸਾਨੂੰ ਮਨਜ਼ੂਰ ਹੈ। ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਮੁਗਲ ਹਕੂਮਤ ਨੇ ਗੁਰੂ ਸਾਹਿਬ ਤੋਂ ਪਹਿਲਾਂ ਗੁਰੂ ਦੇ ਤਿੰਨ ਪਿਆਰੇ ਸਿੱਖਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਫਿਰ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ ਗਿਆ। ਨੌਵੇਂ ਗੁਰੂ ਸਾਹਿਬ ਦੀ ਸ਼ਹਾਦਤ 17ਵੀਂ ਸਦੀ ਦੇ ਵਿੱਚ ਹੋਈ ਇੱਕ ਅਦੁੱਤੀ ਸ਼ਹਾਦਤ ਹੈ, ਜਿਸ ਨੇ ਲੋਕਾਂ ਦੇ ਵਿੱਚ ਧਾਰਮਿਕ ਆਜ਼ਾਦੀ ਦੀ ਲਹਿਰ ਨੂੰ ਉਜਾਗਰ ਕਰ ਦਿੱਤਾ। ਗੁਰੂ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਸਾਰੇ ਸ਼ਹਿਰ ਦੇ ਵਿੱਚ ਇਹ ਢਿੰਡੋਰਾ ਪਿਟਵਾਇਆ ਗਿਆ ਕਿ ਜੇਕਰ ਕਿਸੇ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਹੱਥ ਵੀ ਲਗਾਇਆ ਤਾਂ ਉਸ ਦਾ ਵੀ ਉਹੀ ਹਸ਼ਰ ਹੋਵੇਗਾ ਜੋ ਗੁਰੂ ਸਾਹਿਬ ਦਾ ਹੋਇਆ। ਭਾਵ ਮੁਗਲ ਹਕੂਮਤ ਗੁਰੂ ਸਾਹਿਬ ਦੇ ਸਰੀਰ ਦਾ ਨਿਰਾਦਰ ਕਰਨਾ ਚਾਹੁੰਦੀ ਸੀ, ਬੇਅਦਬੀ ਕਰਨੀ ਚਾਹੁੰਦੀ ਸੀ। ਪਰ ਭਾਈ ਜੈਤਾ ਜੀ, ਭਾਈ ਲਖੀ ਸ਼ਾਹ ਵਣਜਾਰਾ ਨੇ ਗੁਰੂ ਸਾਹਿਬ ਦੇ ਸੀਸ ਅਤੇ ਧੜ ਦੀ ਬੇਅਦਬੀ ਨੂੰ ਰੋਕਣ ਦੇ ਲਈ ਵਿਉਂਤ ਬਣਾਈ।
ਤਾਰੀਖੇ ਪੰਜਾਬ ਦੇ ਪੰਨਾ 32 ਤੇ ਲਿਖਿਆ ਮਿਲਦਾ ਹੈ ਕਿ ਭਾਈ ਜੈਤਾ ਜੀ ਨੇ ਆਪਣੇ ਪਿਤਾ ਭਾਈ ਆਗਿਆ ਰਾਮ ਨੂੰ ਕਿਹਾ ਸੀ ਕਿ ਸੀਸ ਅਤੇ ਧੜ ਨੂੰ ਉਠਾਉਣਾ ਬਹੁਤ ਲਾਜ਼ਮੀ ਹੈ ਤੇ ਇਸ ਦੇ ਲਈ ਇੱਕ ਵਿਉਂਤ ਇਹ ਹੈ ਕਿ ਸੀਸ ਦੀ ਜਗ੍ਹਾ ਤੇ ਕੋਈ ਸੀਸ ਰੱਖ ਕੇ ਭੁਲੇਖਾ ਪਾਇਆ ਜਾਵੇ। ਤਾਂ ਭਾਈ ਜੈਤਾ ਜੀ ਦੇ ਬਾਪ ਨੇ ਕਿਹਾ, ਫਿਰ ਮੇਰਾ ਹੀ ਸੀਸ ਕੱਟ ਕੇ ਗੁਰੂ ਸਾਹਿਬ ਦੇ ਸੀਸ ਦੀ ਜਗ੍ਹਾ ਤੇ ਰੱਖ ਦਿਓ। ਇਸੇ ਤਰ੍ਹਾਂ ਕੀਤਾ ਗਿਆ। ਸ਼ਹੀਦੀ ਵਾਲੇ ਦਿਨ ਅੰਤਾਂ ਦੀ ਹਨੇਰੀ ਤੂਫਾਨ ਦੇ ਕਾਰਨ ਕੁਝ ਵੀ ਦਿਖ ਨਹੀਂ ਸੀ ਰਿਹਾ ਤੇ ਉਸੇ ਰਾਤ ਆਪਣੇ ਪਿਤਾ ਦਾ ਸੀਸ ਜਿਹੜਾ ਹੈ ਚਾਂਦਨੀ ਚੌਂਕ ਦੇ ਵਿੱਚ ਗੁਰੂ ਸਾਹਿਬ ਦੇ ਸੀਸ ਦੀ ਜਗ੍ਹਾ ਤੇ ਰੱਖਿਆ ਗਿਆ ਤੇ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਭਾਈ ਜੈਤਾ ਜੀ Anandpur Sahib ਨੂੰ ਨਿਕਲੇ। ਦੂਜੇ ਪਾਸੇ ਭਾਈ ਊਦਾ ਜੀ ਦਿੱਲੀ ਦੇ ਵਿੱਚ ਹੀ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰਨਾ ਸੀ। ਲੱਖੀ ਸ਼ਾਹ ਵਣਜਾਰਾ ਜੋ ਕਿ ਉਸ ਵੇਲੇ ਦਿੱਲੀ ਦੇ ਇੱਕ ਵੱਡੇ ਠੇਕੇਦਾਰ ਸਨ, ਜਿਨ੍ਹਾਂ ਦੇ ਕੋਲ 10,000 ਤੋਂ ਵੱਧ ਗੱਡੇ ਸਨ, ਜਿਸ ਕਾਰਨ ਉਸ ਇਲਾਕੇ ਦੇ ਵਿੱਚ ਗੱਡਿਆਂ ਦੀ ਭੀੜ ਵੀ ਲੱਗ ਗਈ। ਭਾਈ ਲੱਖੀ ਸ਼ਾਹ ਨੇ ਆਪਣੇ ਗੱਡਿਆਂ ਨੂੰ ਚਾਂਦਨੀ ਚੌਂਕ ਦੇ ਵੱਲ ਹੱਕ ਦਿੱਤਾ। ਗੱਡਿਆਂ ਕਾਰਨ ਧੂੜ ਵੀ ਉੱਡ ਰਹੀ ਸੀ ਤੇ ਦੂਜਾ ਤੂਫਾਨ ਵੀ ਤੇਜ਼ ਸੀ। ਧੜ ਦੀ ਰਾਖੀ ਕਰਦੇ ਸਿਪਾਹੀ ਪਿੱਛੇ ਹਟੇ। ਕੁਝ ਗੱਡੇ ਜਦੋਂ ਲੰਘ ਗਏ ਤਾਂ ਬਾਅਦ ਵਿੱਚ ਲੱਖੀ ਸ਼ਾਹ, ਉਹਨਾਂ ਦੇ ਬੇਟੇ ਭਾਈ ਨਗਾਈਆ ਜੀ, ਭਾਈ ਊਦਾ ਜੀ, ਭਾਈ ਗੁਰਦੀਤਾ ਜੀ ਨੇ ਰੂਈ ਵਾਲੇ ਗੱਡੇ ਦੇ ਵਿੱਚ ਗੁਰੂ ਸਾਹਿਬ ਦਾ ਧੜ ਰੱਖਿਆ। ਜਦੋਂ ਡੇਰੇ ਤੇ ਪਹੁੰਚੇ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਨੇ ਆਪਣੇ ਘਰ ਨੂੰ ਹੀ ਚਿਖਾ ਬਣਾ ਦਿੱਤਾ ਤੇ ਸਾਰੇ ਸਮਾਨ ਸਮੇਤ ਘਰ ਨੂੰ ਅੱਗ ਲਗਾ ਦਿੱਤੀ ਤੇ ਇਸ ਤਰ੍ਹਾਂ ਗੁਰੂ ਸਾਹਿਬ ਦੇ ਧੜ ਦਾ ਵੀ ਸੰਸਕਾਰ ਕਰ ਦਿੱਤਾ। ਜਿਸ ਜਗ੍ਹਾ ਗੁਰੂ ਸਾਹਿਬ ਦੀ ਸ਼ਹੀਦੀ ਹੋਈ, ਚਾਂਦਨੀ ਚੌਂਕ ਵਾਲੇ ਸਥਾਨ ਤੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ ਤੇ ਜਿਸ ਜਗ੍ਹਾ ਭਾਈ ਲੱਖੀ ਸ਼ਾਹ ਵਣਜਾਰਾ ਨੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਸੀ, ਦਿੱਲੀ ਦੇ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਸੁਸ਼ੋਭਿਤ ਹੈ। ਗੁਰੂ ਸਾਹਿਬ ਦੇ ਧੜ ਨੂੰ ਚੁੱਕਣ ਦੇ ਦ੍ਰਿਸ਼ ਨੂੰ ਭੱਟ ਕੇਸੋ ਨੇ ਕੁਝ ਇਸ ਤਰ੍ਹਾਂ ਬਿਆਨਿਆ: ਚਲਾ ਚਲਾਈ ਹੋ ਰਹੀ ਗੜ ਗੜ ਉਖਰੇ ਮੇਖ, ਲਖੀ ਨਗਾਈਆ ਲੈ ਗਏ ਤੂੰ ਖੜਾ ਤਮਾਸ਼ਾ ਵੇਖ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ। ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕੋਟ-ਕੋਟ ਨਮਨ ਕਰਦੇ ਹਾਂ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।